ਆ ਦੇਖੋ ਜੀ, ਚੀਤਾ ਆ ਗਿਆ ਆਪਣਾ ਉੱਥੇ ਲਠੇੜੀ ਦੇ ਪਿੰਡਾਂ ਦੇ ਲਾਗ, ਮਸਾਂ ਕਾਬੂ ਕਰਿਆ ਜੀ। ਆ ਦੇਖੋ ਕਿੱਥੇ ਚੜ੍ਹਿਆ ਹੋਇਆ ਸਫੈਦੇ ਪਰ, ਤਿੰਨ ਮੰਜ਼ਲਾਂ ਜਿੰਨਾ ਉੱਚਾ ਹੋਣਾ ਚੜ੍ਹਿਆ ਹੋਇਆ। ਦੇਖ ਲਓ ਕਿੰਨੀ ਪਕੜ ਮਜ਼ਬੂਤ ਆ। ਲੋਕ ਵਿਚਾਰੇ ਡਰੇ ਹੋਏ ਤੇ ਸੀਗੇ, ਸਹਿਮੇ ਹੋਏ ਤੇ ਅੰਦਰ ਬੰਦ ਸੀਗੇ, ਮਸਾਂ ਟੀਮ ਨੇ ਇਹਨੂੰ ਕਾਬੂ ਕਰਿਆ।
ਉਹ ਲੰਘਿਆ ਹੋ ਜਾਂਦਾ, ਉਹ ਨਿਕਲ ਗਿਆ, ਪਿੰਡ 'ਚ ਵੜ ਗਿਆ ਓਏ।
ਆਹ ਦੇਖੋ ਭੱਜ ਗਿਆ।
ਪਿੰਡ 'ਚ ਵੜ ਗਿਆ, ਪਿੰਡ 'ਚ। ਨਹੀਂ ਨਹੀਂ, ਉੱਥੇ ਹੀ ਰੁਕ ਜਾਣਾ ਉਹਨੇ। ਉਹ
ਜਿੰਦਾਬਾਦ!
ਦੇਖੋ ਇਕੱਠ।
ਜਿੰਦਾਬਾਦ! ਉਹ ਦਿਖਾ।
ਪਿੰਜਰੇ 'ਚ ਬੰਦ ਕਰਿਆ ਗਿਆ।
ਆ ਗਿਆ। ਹਾਂ
ਬਿਪਤਾ ਪਾਈ ਪਈ ਸੀ ਪੰਜਾਬ।
ਓ ਭਾਈ।
ਦੇਖੋ ਲੋਕ ਮਗਰ ਮਗਰ, ਨਿਆਣੇ ਮਗਰ ਮਗਰ ਫਿਰਦੇ ਆ। ਭੱਜ ਨੱਠ ਆ, ਦੇਖੋ ਕਿਵੇਂ ਭੱਜਦੇ ਨਿਆਣੇ। ਉਹ ਬਾਈ ਕਹਿੰਦਾ ਰੱਖਣਾ ਤੁਸੀਂ? ਨਿਆਣੇ ਕਹਿੰਦੇ ਹਾਂਜੀ ਰੱਖਣਾ ਅਸੀਂ।